ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਟਾਲੇ ਸ਼ਹਿਰ ਤੋਂ ਜਿਹੜੇ ਪਰਿਵਾਰ ਨੂੰ ਲੈ ਕੇ ਆਏ ਸੀ ਜੀ, ਚਾਰ ਭੈਣਾਂ ਤੇ ਇੱਕ ਭਰਾ ਤੇ ਨਾਲ ਉਹਨਾਂ ਦੀ ਮੰਮੀ, ਛੇ ਜਣਿਆਂ ਨੂੰ ਲੈ ਕੇ ਆਏ ਸੀ ਜੀ।
ਸਿਰ 'ਚ ਪਾਣਾ ਪਾ ਦਈਏ ਥੋੜਾ ਚੰਗਾ ਨਹੀਂ ਪਾਉਣਾ।
ਬਹੁਤ ਨਰਕ ਵਰਗੇ ਹਾਲਾਤਾਂ ਦੇ ਵਿੱਚ ਸੀ ਜੀ। ਤੇ ਉਹ ਬੱਚੀ ਜਿਹੜੀ ਪੂਜਾ ਵਾ, ਉਹ ਆਈਸੀਯੂ ਦੇ ਵਿੱਚ ਜੇਰੇ ਇਲਾਜ ਆ, ਪਰ ਥੋੜੀ ਸੀਰੀਅਸ ਆ ਜੀ ਬੱਚੀ ਉਹ। ਅਰਦਾਸ ਕਰਿਓ ਜੀ ਬੱਚੀ ਦੀ ਚੜ੍ਹਦੀ ਕਲਾ ਲਈ, ਤੰਦਰੁਸਤੀ ਲਈ। ਇਸ ਟਾਈਮ ਬੱਚੀ ਦੇ ਹਾਲਾਤ ਇਦਾਂ ਦੇ ਆ ਵੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ। ਵੀਕ ਵੀ ਬਹੁਤ ਜ਼ਿਆਦਾ, ਸਿਰ 'ਚ ਵਿਚਾਰੀ ਦੇ ਜੂਆਂ ਪਈਆਂ ਹੋਈਆਂ ਸੀ, ਏਡੀਆਂ ਚੰਮ ਜੂਆਂ ਨਾਲ ਭਰਿਆ ਪਿਆ ਸੀ ਸਿਰ, ਬਾਡੀ ਦੇ ਵਿੱਚ ਪਿੱਛੇ ਬੈਕ ਤੇ ਕੀੜੇ ਪਏ ਹੋਏ ਸੀ, ਘਰ ਦੇ ਵਿੱਚ ਨਿੱਕਾ ਜਿਹਾ ਕਮਰਾ, ਬਹੁਤ ਮਾੜੇ ਹਾਲਾਤ ਸੀਗੇ। ਤੇ ਪਿਛਲੇ ਚਾਰ ਪੰਜ ਸਾਲਾਂ ਤੋਂ ਇਹ ਬੱਚੀ ਮੰਜੇ ਤੇ ਹੀ ਪਈ ਆ। ਪੜ੍ਹੀ ਲਿਖੀ ਸੀ, ਜੌਬ ਵੀ ਕਰਦੀ ਸੀ, ਪਰ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਘਰ ਦੇ ਵਿੱਚ। ਪਾਪਾ ਵੀ ਇਹਨਾਂ ਦੇ ਅਪਸੈਟ ਆ, ਮੰਮੀ ਵੀ, ਤੇ ਬੱਚੇ ਆ ਛੋਟੇ, ਤੇ ਖੁਦ ਆਪ ਇਹ ਡਿਸੇਬਲ ਸੀਗੀ ਭੈਣ। ਤੇ ਇਹ ਤੋਂ ਜਿਹੜੀ ਵੱਡੀ ਭੈਣ, ਛੋਟੀ ਭੈਣ ਆ ਇਹਦੀ ਆਰਤੀ, ਉਹ ਢਾਈ ਸੌ ਰੁਪਏ ਦਿਹਾੜੀ ਤੇ ਕੰਮ ਕਰਦੀ ਸੀ, ਜਿਹਦੇ ਨਾਲ ਇਹ ਛੇ ਬੱਚੇ ਰੋਟੀ ਪਾਣੀ ਖਾਂਦੇ ਸੀ। ਤੇ ਬਟਾਲੇ ਸ਼ਹਿਰ ਤੋਂ ਅਸੀਂ ਇਸ ਪਰਿਵਾਰ ਨੂੰ ਲੈ ਕੇ ਆਏ ਸੀਗੇ, ਪਰ ਹੁਣ ਇਹ ਬੱਚੀ ਥੋੜੀ ਢਿੱਲੀ ਹੈ ਜੀ ਜ਼ਿਆਦਾ ਹੀ। ਤੇ ਬੇਨਤੀ ਹੈ ਸੰਗਤ ਨੂੰ, ਜਨ ਕੀ ਅਰਦਾਸ ਬਿਰਥੀ ਨਾ ਜਾਵੇ, ਅਰਦਾਸ ਕਰਿਓ ਇਹ ਬੱਚੀ ਤੰਦਰੁਸਤ ਹੋ ਜਾਵੇ, ਤਕੜੀ ਹੋ ਜਾਵੇ। ਤੇ ਇਹ ਬਾਰ-ਬਾਰ ਕਹਿੰਦੀ ਸੀ, ਵੀਰੇ ਮੈਂ ਤੁਰਨ ਲੱਗਣਾ, ਮੈਂ ਤੁਰਨ ਲੱਗ ਜੂੰਗੀ, ਮੈਂ ਵੀ ਤੁਰਿਆ ਕਰਨਾ, ਮੈਂ ਠੀਕ ਹੋ ਜੂੰਗੀ।
ਹਾਂ, ਕੋਈ ਨਾ ਪੁੱਤ, ਸਾਨ ਵਾਲੀ ਕਿਹੜੀ ਗੱਲ, ਤੂੰ ਮੇਰੀ ਭੈਣ ਆ, ਛੋਟੀ ਛੋਟੀ ਭੈਣ ਆ ਮੇਰੀ ਤੂੰ।
ਤੇ ਕਰਿਓ ਅਰਦਾਸ ਇਸ ਬੱਚੀ ਵਾਸਤੇ, ਜਾਂਦੇ ਬੱਚੀ ਇਹ ਜਲਦੀ ਜਲਦੀ ਠੀਕ ਹੋਵੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਜ਼ਿੰਦਗੀ ਬਖਸ਼ਣ ਤੇ ਅਸੀਂ ਇਸ ਭੈਣ ਨੂੰ ਇਹਦੀ ਸੇਵਾ ਕਰ ਸਕੀਏ।
ਕੋਈ ਅਹਿਸਾਨ ਨਹੀਂ, ਤੁਰਨ ਲੱਗੇਂਗੀ ਤੂੰ, ਤੁਰਨਾ ਚਾਹੁੰਦੀ ਹੈ ਤੂੰ, ਤੁਰਨ ਲੱਗੇਂਗੀ ਤੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਾ, ਕੋਈ ਨਾ।
ਤੇ ਇੱਕ ਇਹਦੇ ਰਿਸ਼ਤੇਦਾਰਾਂ ਨੂੰ ਬੇਨਤੀ ਹੈ ਜੀ, ਚਾਚਿਆਂ ਨੂੰ, ਇਹਦੇ ਦਾਦੀ ਜੀ ਨੂੰ, ਪਲੀਜ਼ ਤੁਸੀਂ ਮਿਲ ਕੇ ਜਾਓ ਜੀ ਆ ਕੇ।